ਮੰਮੀ।
ਹਾਂਜੀ।
ਕੀ ਕਰਨ ਡਏ ਹੋ?
ਆ ਭਾਂਡੇ ਪੁੱਤ ਸਾਂਭਣ ਡਈ ਆਂ।
ਅੱਛਾ, ਭਾਂਡੇ ਸਾਂਭਣ ਡਏ ਹੋ। ਮੇਰੀ ਗੱਲ ਸੁਣੋ, ਲਿਆਓ ਮੈਂ ਨਾ ਫਟਾਫਟ ਸਬਜ਼ੀ ਨੂੰ ਤੜਕਾ ਲਾਵਾਂ ਤੇ ਸਬਜ਼ੀ ਬਣਾ ਕੇ ਤੇ ਮੈਂ ਫਿਰ ਜਾਣਾ ਛੇਤੀ ਬੁਟੀਕ ਤੇ।
ਤੇ ਤੂੰ ਤੇ ਕਹਿੰਦੀ ਆ ਮੈਂ ਉੱਥੇ ਕੁੜੀ ਰੱਖ ਲਈ ਆ।
ਕੁੜੀ ਤੇ ਰੱਖ ਲਈ ਮੰਮੀ, ਪਰ ਕੰਮ ਤੇ ਕਰਕੇ ਫਿਰ ਵੀ ਜਾਣਾ ਹੀ ਪੈਣਾ ਨਾ ਛੇਤੀ।
ਆਹੋ, ਤੇ ਚੱਲ ਹੁਣ ਕੁੜੀ ਰੱਖੀ ਪੁੱਤ, ਮੈਂ ਸਬਜ਼ੀ ਨੂੰ ਤੜਕਾ ਮੈਂ ਲਾ ਦਿੰਨੀ ਆ, ਤੂੰ ਰੋਟੀ ਖਾ, ਥੋੜਾ ਆਰਾਮ ਕਰ ਲਾ।
ਨਹੀਂ ਮੰਮੀ, ਆਰਾਮ ਕਿੱਥੇ ਕਰਨਾ ਵਾ, ਰੋਟੀ ਬਣਾਵਾਂ ਤੇ ਤੁਸੀਂ ਵੀ ਖਾਓ ਤੇ ਪਾਪਾ ਵੀ ਖਾਣ। ਤੇ
ਮੈਂ ਤੇ ਤੈਨੂੰ ਕਿਹਾ ਚੱਲ ਕੁੜੀ ਉੱਥੇ ਆ ਗਈ ਹੈ, ਥੋੜੀ ਰੈਸਟ ਕਰ ਲਾ, ਮੈਂ ਰੋਟੀ ਸਬਜ਼ੀ ਬਣਾ ਦਿੰਨੀ ਪੁੱਤ।
ਨਹੀਂ ਮੰਮੀ, ਉਹ ਨਹੀਂ ਗੱਲ ਹੈਗੀ, ਕੁੜੀ ਭਾਵੇਂ ਆ ਗਈ, ਤੁਹਾਨੂੰ ਪਤਾ ਅੱਜ ਕੱਲ ਬੁਟੀਕਾਂ ਜਿਹੜੀਆਂ ਕੁੜੀਆਂ ਦੇ ਸਿਰ ਤੇ ਨਹੀਂ ਛੱਡੀਆਂ ਜਾਂਦੀਆਂ। ਸੌ ਕੰਮ ਹੈ, ਆਪ ਹੀ ਦੱਸਣਾ ਪੈਂਦਾ। ਪਤਾ ਕੀ ਗੱਲ ਹੈ ਮੰਮੀ, ਹੁਣ ਕੁੜੀ ਦਾ ਮੈਨੂੰ ਇਹ ਫਾਇਦਾ ਵਾ ਕਿ ਹੁਣ ਮੈਂ ਦੁਕਾਨ ਤੇ ਉਹਨੂੰ ਬਿਠਾ ਆਈ ਹਾਂ, ਪਿੱਛੋਂ ਧਿਆਨ ਤੇ ਰਹਿੰਦਾ ਹੀ ਹੈ, ਕੋਈ ਆਇਆ ਦੱਸ ਤੇ ਦੇਗੀ ਨਾ।
ਹਾਂ।
ਮੈਨੂੰ ਹੈਗਾ ਚਲੋ ਮੇਰਾ ਉਹੀ ਟਾਈਮ ਬਚਦਾ ਵਾ, ਮੈਂ ਫਟਾਫਟ ਸਬਜ਼ੀ ਬਣਾਵਾਂਗੀ, ਦੋ ਚਾਰ ਕੰਮ ਹੋਰ ਆ ਨਿਬੇੜ ਦਾਂਗੀ, ਤੇ ਇੱਕ ਸੂਟ ਹੈ ਮੈਂ ਰਸਤੇ ਚੋਂ ਜਾਂਦੀ ਜਾਂਦੀ ਲੈ ਕੇ ਜਾਣਾ ਵਾ।
ਚੱਲ ਠੀਕ ਆ ਪੁੱਤ ਫਿਰ।
ਤੇ ਤੁਹਾਨੂੰ ਕੰਮ ਜ਼ਿਆਦਾ ਪੈਂਦਾ, ਮੈਂ ਤਾਂ ਆਈ ਆ ਭੱਜੀ ਭੱਜੀ।
ਚੱਲ ਕੋਈ ਨਹੀਂ, ਫਿਰ ਕਰਨਾ ਤਾਂ ਪੈਂਦਾ ਹੀ ਹੈ ਨਾ।
ਚਲੋ ਕੋਈ ਨਹੀਂ, ਲਿਆ ਮੈਨੂੰ ਫੜਾਓ ਸਮਾਨ ਕਿੱਥੇ ਹੈਗਾ, ਮੈਂ ਫਟਾਫਟ ਤੜਕਾ ਲਾਵਾਂ।
ਹਾਂ।
ਬੂਹੇ ਖੁੱਲੇ ਛੱਡੇ ਹੁੰਦੇ ਆ, ਜਿਹੜਾ ਮਰਜ਼ੀ ਅੰਦਰ ਆ ਜੇ, ਹੈਂ।
ਲੈ, ਮੇਰੀ ਧੀ ਆਈ ਹੈ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਸੁਣਾਓ, ਠੀਕ ਹੋ?
ਠੀਕ ਹੈ ਪੁੱਤ।
ਪਾਪਾ ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ?
ਬੜਾ ਡੱਬਾ ਡੁੱਬਾ ਲੈ ਕੇ ਆਈ ਪੁੱਤ।
ਮੰਮੀ, ਡੱਬਾ ਲੈ ਕੇ ਆਈ ਆ।
ਹਾਂ।
ਮੈਨੂੰ ਦਿਓ ਵਧਾਈ।
ਅੱਛਾ।
ਖੁਸ਼ੀ ਵਾਲੀ ਗੱਲ ਆ ਕੋਈ।
ਕਾਹਦੀ ਪੁੱਤ?
ਕਿੱਥੇ ਆ ਕਿੱਟੀ ਭਾਬੀ?
ਉਹ ਇੱਥੇ ਹੁਣੇ ਹੀ ਆਈ ਹੈ, ਕਹਿੰਦੀ ਮੈਂ ਮੰਮੀ ਸਬਜ਼ੀ ਸੁਬਜੀ ਬਣਾ ਲਾਂ।
ਲੈ, ਕਿੱਟੀ ਭਾਬੀ ਘਰ ਆ?
ਆ ਹੁਣੇ ਆਈ ਸੀ, ਉੱਥੇ ਕੁੜੀ ਰੱਖੀ ਹੈ ਨਾ ਹੁਣ।
ਅੱਛਾ।
ਉਹਨੂੰ ਛੱਡ ਕੇ ਤੇ ਫਿਰ ਆਂਦੀ ਚੱਲ ਮੰਮੀ ਮੈਂ ਤੇਰੇ ਕੋਲੋਂ ਸਬਜ਼ੀ ਸੁਬਜੀ ਬਣਾ ਦਾਂ।
ਅੱਛਾ ਅੱਛਾ, ਕੁੜੀ ਰੱਖ ਲਈ ਆ।
ਹਾਂ।
ਚਲੋ ਵਧੀਆ, ਫਿਰ ਤੇ ਦੁਪਹਿਰੇ ਘਰ ਆ ਜਾਂਦੀ ਹੋਣੀ ਭਾਬੀ।
ਹਾਂਜੀ, ਥੋੜੀ ਦੇਰ ਆ ਜਾਂਦੀ ਪੁੱਤ। ਕਿੱਟੀ ਪੁੱਤ।
ਹਾਂਜੀ ਮੰਮੀ।
ਪਾਣੀ ਲਿਆ ਪੁੱਤ, Shammi ਆਈ ਹੈ।
ਤੁਸੀਂ ਸੁਣਾਓ ਮੰਮੀ, ਸਿਹਤ ਠੀਕ ਹੈ?
ਠੀਕ ਹੈ ਪੁੱਤ, ਤੂੰ ਕੱਲੀ ਆ ਗਈ ਹੈ?
ਮੈਂ ਉਹਨਾਂ ਨੂੰ ਕਹਿਣ ਡਈ ਸੀ ਕਿ ਮੇਰੇ ਨਾਲ ਚੱਲੋ।
ਅੱਛਾ।
ਕੋਈ ਪਤਾ ਨਹੀਂ ਪਿੱਛੇ ਆ ਜਾਣ। ਤੇ ਕਹਿੰਦੇ ਮੈਂ ਥੋੜਾ ਬਿਜ਼ੀ ਆ, ਬੈਂਕ ਦਾ ਕੰਮ
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਭਾਬੀ।
ਹੋਰ ਸੁਣਾਓ, ਠੀਕ ਹੋ?
ਮੈਂ ਠੀਕ ਹਾਂ, ਤੁਸੀਂ ਸੁਣਾਓ, ਠੀਕ ਹੋ?
ਹਾਂ, ਆ ਫੜੋ ਪਾਣੀ।
ਉੱਥੇ ਬਹਿ ਜਾ ਪੁੱਤ।
ਹਾਂਜੀ ਮੰਮੀ, ਬਹਿ। ਹੋਰ ਦੀਦੀ, ਕੀ ਹਾਲ ਚਾਲ ਜੇ?
ਬਸ ਵਧੀਆ ਭਾਬੀ, ਹਾਲ ਚਾਲ ਬਹੁਤ ਵਧੀਆ ਨੇ।
ਡੱਬਾ ਲੈ ਕੇ ਆਏ ਦੀਦੀ?
ਲੈ ਭਾਬੀ ਡੱਬਾ।
ਦੀਦੀ, ਇਹ ਕਾਹਦਾ ਡੱਬਾ ਹੈ?
ਭਾਬੀ, ਇਹ ਡੱਬਾ ਆ ਵਧਾਈ ਦਾ, ਸਿਮਰਤ ਦੇ ਰਿਸ਼ਤੇ ਦਾ। ਮੈਂ ਨਾ ਸਿਮਰਤ ਦਾ ਰਿਸ਼ਤਾ ਪੱਕਾ ਕਰ ਰਹੀ ਹਾਂ, ਬਹੁਤ ਵਧੀਆ ਘਰ 'ਚ।
ਸੱਚੀ ਦੀਦੀ, ਸਿਮਰਤ ਦਾ ਰਿਸ਼ਤਾ ਪੱਕਾ ਕਰ ਆਏ ਹੋ?
ਹਾਂ ਭਾਬੀ, ਤੈਨੂੰ ਕੋਈ ਬੋਝ ਲੈਣ ਦੀ ਲੋੜ ਨਹੀਂ ਆ, ਮੈਂ ਆਪੇ ਸਾਰਾ ਕੁਝ ਕਰ ਲੈਣਾ ਵਾ।
ਦੀਦੀ, ਤੁਸੀਂ ਤੇ ਮੇਰੀਆਂ ਸਾਰੀਆਂ ਟੈਨਸ਼ਨਾਂ ਹੀ ਦੂਰ ਕਰਤੀਆਂ। ਬੜੀ ਵਧੀਆ ਖੁਸ਼ਖਬਰੀ ਦਿੱਤੀ ਤੁਸੀਂ ਮੈਨੂੰ। ਮੇਰੇ ਸਿਰ ਤੋਂ ਤਾਂ ਸਾਰਾ ਬੋਝ ਹੀ ਲਾਹਤਾ ਤੁਸੀਂ। ਮੈਨੂੰ ਪਤਾ ਕਿੰਨੀ ਟੈਨਸ਼ਨ ਸੀਗੀ।
ਮੇਰੀ ਗੱਲ ਸੁਣ ਕਿੱਟੀ, ਗੱਲ ਇਦਾਂ ਵਾ ਕਿ ਮੈਨੂੰ ਇਹ ਚੀਜ਼ ਦਾ ਅਹਿਸਾਸ ਹੈਗਾ ਵਾ ਕਿ ਤੇਰੇ ਤੇ ਕਿੰਨਾ ਬੋਝ ਆ। ਮੈਂ ਮੰਨਦੀ ਆ ਮੇਰੇ ਮਾਪਿਓ ਵੀ ਬੈਠੇ ਆ, ਪਰ ਉਹਨਾਂ ਵਿਚਾਰਿਆਂ ਨੇ ਹੁਣ ਕਿੰਨਾ ਕੁ ਕਰ ਲੈਣਾ ਵਾ। ਇਸ ਕਰਕੇ ਮੈਨੂੰ ਪੂਰੀ ਟੈਨਸ਼ਨ ਸੀ ਇਸ ਗੱਲ ਦੀ ਕਿ ਉਸ ਕੁੜੀ ਦਾ ਰਿਸ਼ਤਾ ਮੈਂ ਕਰਵਾਵਾਂ, ਸੌਖੇ ਘਰ ਜਾਵੇ, ਸਾਰੀ ਉਮਰ ਗੁਣ ਗਾਵੇ ਕਿ ਮੇਰੀ ਭੂਆ ਨੇ ਰਿਸ਼ਤਾ ਕਰਾਇਆ ਸੀ। ਇਸ ਕਰਕੇ ਮੁੰਡਾ ਵੀ ਬਹੁਤ ਵਧੀਆ ਵਾ। ਮੰਮੀ।
ਪੁੱਤ, ਤੂੰ ਪੱਕਾ ਕਰ ਆਈ?
ਕਿਉਂ ਮੰਮੀ, ਤੁਹਾਨੂੰ ਖੁਸ਼ੀ ਨਹੀਂ ਹੋਈ?
ਖੁਸ਼ੀ ਤੇ ਹੋਈ ਹੈ ਪੁੱਤ।
ਮਤਲਬ ਕੋਈ ਗੱਲ ਆ ਮੰਮੀ? ਜੇ ਕੋਈ ਗੱਲ ਆ ਤੇ ਦੱਸੋ ਮੈਨੂੰ।
ਗੱਲ ਪੁੱਤ ਦੱਸਾਂਗੀ ਤੈਨੂੰ, ਤੂੰ ਹੁਣ ਕਰ ਹੀ ਆਈ ਤੇ ਮੈਂ ਤੈਨੂੰ ਕੀ ਦੱਸਾਂ, ਦੱਸ।
ਨਹੀਂ ਨਹੀਂ ਦੀਦੀ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਹੋਰ ਪਾਪਾ, ਆ ਵੇਖੋ, ਕੁੜੀ ਆਪਣੀ ਦਾ ਰਿਸ਼ਤਾ ਪੱਕਾ ਹੋ ਗਿਆ, ਮੂੰਹ ਮਿੱਠਾ ਕਰੋ।
ਭਾਬੀ, ਮੂੰਹ ਮਿੱਠਾ ਕਰਾ ਸਾਰਿਆਂ ਦਾ।
ਮੈਂ ਕਹਾਂ ਆ ਫੜੋ ਮੰਮੀ, ਮੂੰਹ ਮਿੱਠਾ ਕਰੋ, ਪਾਪਾ ਦਾ ਵੀ ਮੂੰਹ ਮਿੱਠਾ ਕਰਾਓ।
ਇਹ ਕਾਹਦਾ ਡੱਬਾ ਵਾ?
ਕੁੜੀ ਦਾ ਰਿਸ਼ਤਾ ਪੱਕਾ ਕਰ ਆਈ ਹੈ ਸ਼ੰਮੀ, ਆ ਲੋ।
ਲੈ ਭਾਬੀ, ਤੂੰ ਵੀ ਕਰ ਮੂੰਹ ਮਿੱਠਾ।
ਦੀਦੀ, ਪਹਿਲਾਂ ਤੇ ਤੁਸੀਂ ਕਰੋ।
ਆਹੋ, ਪਹਿਲਾਂ ਭੂਆ ਦਾ ਕਰਾ।
ਜਿਹੜੀਆਂ ਚੀਜ਼ਾਂ ਮੈਂ ਸੋਚਦੀ ਉਹ ਤੁਸੀਂ ਪੂਰੀਆਂ ਕਰਤੀਆਂ, ਮੈਨੂੰ ਹੋਰ ਕੀ ਚਾਹੀਦਾ।
ਭਾਬੀ, ਮੈਂ ਤੇਰੀ ਨਨਾਣ ਨਹੀਂ ਆ, ਮੈਂ ਤੇਰੀ ਭੈਣ ਆ। ਬੋਲੀ ਬੇਸ਼ੱਕ ਮੇਰੀ ਥੋੜੀ ਜਿਹੀ ਰੁੱਖੀ ਆ।
ਦੀਦੀ, ਮੈਨੂੰ ਇਸ ਚੀਜ਼ ਨਾਲ ਕੋਈ ਮਤਲਬ ਨਹੀਂ ਤੁਹਾਡੀ ਬੋਲੀ ਰੁੱਖੀ ਆ ਕਿ ਨਹੀਂ। ਮੈਨੂੰ ਇੰਨਾ ਮਾਣ ਆ ਕਿ ਤੁਸੀਂ ਮੇਰੇ ਤੇ ਮੇਰੀ ਧੀ ਦੇ ਹੱਥ ਰੱਖਿਆ। ਮੈਨੂੰ ਇਸ ਚੀਜ਼ ਦਾ ਹਮੇਸ਼ਾ, ਮੈਂ ਇਸ ਚੀਜ਼ ਦੀ ਤੁਹਾਡੀ ਧੰਨਵਾਦੀ ਰਵਾਂਗੀ, ਤੁਸੀਂ ਮੇਰੀ ਧੀ ਦਾ ਸੋਚਿਆ।
ਕਿੱਟੀ, ਵੀਰੇ ਦੇ ਜਾਣ ਮਗਰੋਂ ਮੈਨੂੰ ਵੀ ਬਹੁਤ ਹਰਟ ਹੋਇਆ। ਤੂੰ ਕਿੱਦਾਂ ਜ਼ਿੰਦਗੀ ਕੱਟੀ ਹੈ ਇੱਥੇ, ਉਹ ਸਭ ਮੈਂ ਜਾਣਦੀ ਆ। ਜਿਉਂ ਸਿਮਰਤ ਜਵਾਨ ਹੋਣ ਲੱਗੀ, ਮੈਨੂੰ ਉਦੋਂ ਤੋਂ ਫਿਕਰ ਪੈ ਗਿਆ ਕਿ ਮੈਂ ਆਪਣੀ ਇਕੱਲੀ ਭਰਜਾਈ ਤੇ ਬੋਝ ਨਹੀਂ ਬਣਨ ਦੇਣਾ ਉਹਨੂੰ। ਮੈਂ ਕਰਾਂਗੀ ਉਹਦਾ ਸਾਰਾ ਕੁਝ ਅੱਗੇ ਲੱਗ ਕੇ। ਇਹ ਮੁੰਡੇ ਤੇ ਨਾ ਮੇਰੀ ਬੜੀ ਦੇਰ ਦੀ ਅੱਖ ਸੀ।
ਅੱਛਾ, ਇਹ ਮੁੰਡਾ ਕਿੱਥੋਂ ਦਾ ਦੀਦੀ?
ਮੰਮੀ, ਇਹ ਮੁੰਡਾ ਨਾ ਸਿਮਰਤ ਨਾਲ ਕਾਲਜ 'ਚ ਹੀ ਪੜ੍ਹਦਾ ਵਾ।
ਅੱਛਾ।
ਹਾਂ।
ਸ਼ੰਮੀ ਪੁੱਤ, ਇਹ ਮੁੰਡਾ ਉਹਦੇ ਕਾਲਜ ਦਾ ਵਾ?
ਪਾਪਾ, ਮੁੰਡਾ ਉਹਦੇ ਕਾਲਜ ਪੜਦਾ ਵਾ।
ਤੇ ਉਹ ਪੁੱਤ ਨੂੰ ਜਾਣਦੀ ਹੋਊਗੀ ਫਿਰ ਸਿਮਰਤ?
ਨਹੀਂ ਮੰਮੀ, ਸਿਮਰਤ ਉਹਨੂੰ ਨਹੀਂ ਜਾਣਦੀ ਹੋਣੀ।
ਹਾਂ। ਅੱਛਾ।
ਕਾਲਜ ਕਿਤੇ ਇੱਕ ਮੁੰਡਾ ਪੜਦਾ ਵਾ, ਉੱਥੇ ਤੇ 36 ਮੁੰਡੇ ਪੜਦੇ ਆ।
ਇਹ ਪਤਾ ਹੈ।
ਕੀ ਪਤਾ ਮੈਨੂੰ ਜਾਣਦੀ ਆ ਕਿ ਨਹੀਂ ਜਾਣਦੀ, ਪਰ ਮੁੰਡਾ ਬਹੁਤ ਵਧੀਆ ਵਾ ਜਿਹੜਾ ਮੈਂ ਚੁਣਿਆ ਵਾ। ਅੱਜ ਦਾ ਨਹੀਂ ਸੀ ਚੁਣਿਆ ਮੰਮੀ ਮੈਂ, ਬੜੀ ਦੇਰ ਦਾ ਚੁਣਿਆ ਸੀ ਮੈਂ ਰਿਸ਼ਤਾ ਇਹਦੇ ਵਾਸਤੇ।
ਹਾਂ। ਅੱਛਾ।
ਬਸ ਮੈਂ ਰੋਕਿਆ ਨੂੰ ਹੋਣਿਆ, ਬਾਕੀ ਆਪਾਂ ਸਾਰੇ ਰੋਕਾਂਗੇ ਇਕੱਠੇ ਹੋ ਕੇ। ਸਿਰਫ ਮੈਂ ਉਹਨਾਂ ਦੇ ਘਰ ਕਹਿ ਆਈ ਆ ਕਿ ਵਿਆਹ ਸਾਡੀ ਕੁੜੀ ਨਾਲ ਕਰਨਾ ਤੂੰ।
ਠੀਕ।
ਅੱਛਾ ਦੀਦੀ, ਤੇ ਮੁੰਡੇ ਦੀ ਵੀ ਡਿਗਰੀ ਹੋ ਗਈ ਭਲਾ ਪੂਰੀ?
ਹਾਂਜੀ, ਐਰਕਾਂ ਉਹਦੀ ਪੜ੍ਹਾਈ ਪੂਰੀ ਹੋ ਗਈ ਆ।
ਅੱਛਾ, ਫਿਰ ਇਹਦਾ ਵੀ ਲਾਸਟ ਈਅਰ ਆ ਸਿਮਰਤ ਦਾ ਵੀ ਆਪਣੀ ਦਾ?
ਪਤਾ ਨਹੀਂ ਮੈਨੂੰ ਹੁਣ ਕਿ ਸਿਮਰਤ ਉਹਨੂੰ ਜਾਣਦੀ ਆ ਕਿ ਨਹੀਂ ਜਾਣਦੀ। ਬਾਕੀ ਮੁੰਡਾ ਬਹੁਤ ਵਧੀਆ ਵਾ। ਤੇ ਨਾਲੇ ਹੋਰ ਇੱਕ ਗੱਲ, ਮੁੰਡੇ ਨੂੰ ਅਸੀਂ ਪਹਿਲੇ ਤੋਂ ਹੀ ਜਾਣਦੇ ਆ।
ਅੱਛਾ।
ਤੇ ਜਾਣਦੇ ਤੇ ਮੁੰਡੇ ਨੂੰ ਤੁਸੀਂ ਵੀ ਹੋ, ਪਰ ਮੈਂ ਜੇ ਨਾਂ ਨਹੀਂ ਦੱਸਣਾ।
ਅੱਛਾ, ਅਸੀਂ ਵੀ ਜਾਣਦੇ ਹਾਂ। ਚਲੋ ਦੀਦੀ, ਜਿਹੜਾ ਵੀ ਲੱਭਿਆ ਹੋਊਗਾ ਨਾ, ਤੁਸੀਂ ਚੰਗਾ ਹੀ ਲੱਭਿਆ ਹੋਊਗਾ।
ਹਾਂ, ਵਧੀਆ ਹੀ ਲੱਭਿਆ।
ਬਾਕੀ ਆਂਦੀ ਆ ਸਿਮਰਤ, ਆਪਾਂ ਸਿਮਰਤ ਨਾਲ ਵੀ ਗੱਲ ਕਰ ਲੈਂਦੇ ਹਾਂ।
ਹਾਂ।
ਤੁਸੀਂ ਦੀਦੀ ਆਪ ਗੱਲ ਕਰਨਾ ਸਿਮਰਤ ਨਾਲ, ਵੈਸੇ ਤੇ ਉਹ ਤੁਹਾਡਾ ਕਿਹਾ ਨਹੀਂ ਮੋੜਦੀ, ਤੇ ਇੱਕ ਵਾਰੀ ਤੁਸੀਂ ਆਪ ਗੱਲ ਕਰਿਓ।
ਭਾਬੀ, ਤੂੰ ਚਿੰਤਾ ਹੀ ਨਾ ਕਰ, ਸਿਮਰਤ ਨੂੰ ਆਉਣ ਦੇ। ਕਿੱਥੇ ਗਈ? ਕਾਲਜ ਗਈ ਆ ਨਾ?
ਹਾਂਜੀ।
ਬਸ ਇੱਕ ਵਾਰੀ ਆਉਣ ਦੇ, ਮੈਂ ਆਪੇ ਸਾਰੀ ਗੱਲ ਖੋਲ ਲੂੰਗੀ। ਨਾਲੇ ਉੱਥੇ ਕੁਛ ਇਦਾਂ ਦਾ ਹੈਗਾ ਹੀ ਨਹੀਂ ਆ ਕਿ ਜਿਹੜਾ ਸਿਮਰਤ ਨੂੰ ਚੰਗਾ ਨਾ ਲੱਗੇ। ਮੁੰਡਾ ਵੀ ਸੋਹਣਾ ਸੁਨੱਖਾ ਵਾ ਤੇ ਘਰ-ਬਾਰ ਵੀ ਵਧੀਆ ਵਾ।
ਤੇ ਬਸ ਫਿਰ ਹੋਰ ਕੀ ਚਾਹੀਦਾ ਦੀਦੀ ਸਾਨੂੰ।
ਸਿੰਮੀ ਪੁੱਤ, ਜੋ ਤੂੰ ਕੀਤਾ ਹੋਊਗਾ ਚੰਗਾ ਹੀ ਕੀਤਾ ਹੋਊਗਾ।
ਹਾਂਜੀ ਪਾਪਾ, ਮੈਨੂੰ ਨਾ ਚਿੰਤਾ ਜੀ ਲੱਗੀ ਰਹਿੰਦੀ ਸੀ ਤੁਹਾਡੀ ਸਾਰਿਆਂ ਦੀ, ਕਿਉਂਕਿ ਤੁਹਾਡੀ ਵੀ ਹੁਣ ਉਹ ਉਮਰ ਨਹੀਂ ਹੈਗੀ ਕਿ ਤੁਸੀਂ ਕੰਮ ਕਾਰ ਜ਼ਿਆਦਾ ਕਰ ਸਕੋ। ਦੁਕਾਨ ਤੇ ਬੈਠਦੇ ਹੋ ਨਾ, ਇੰਨਾ ਬਹੁਤ ਆ। ਤੇ ਭਾਬੀ ਵਿਚਾਰੀ ਵੀ ਇਕੱਲੀ ਕੀ ਕਰੇ। ਇਸ ਕਰਕੇ ਤੁਹਾਨੂੰ ਪਤਾ ਕੁੜੀਆਂ ਦਾ ਬੋਝ ਕੋਈ ਛੋਟੀ ਗੱਲ ਨਹੀਂ ਹੁੰਦੀ। ਕੁੜੀਆਂ ਆਪਣੇ ਘਰ ਵਿਆਹੀਆਂ ਜਾਣ ਨਾ, ਸੁਖੀ ਵਸਣ, ਤੇ ਮਾਂ ਪਿਓ ਖੁਸ਼ ਹੀ ਖੁਸ਼ ਆ, ਦਾਦਾ ਦਾਦੀ ਖੁਸ਼ ਹੀ ਖੁਸ਼ ਆ। ਇਸ ਕਰਕੇ ਮੈਂ ਇਹ ਚੀਜ਼ ਅੱਗੇ ਲੱਗ ਕੇ ਚੁੱਕੀ ਆ। ਭਾਬੀ, ਫੋਨ ਤੇ ਬੈਲ ਮਾਰ ਹਾਂ ਸਿਮਰਤ ਦੇ, ਕਦੋਂ ਕੁ ਤੱਕ ਆਉਣਾ ਵਾ?
ਕੋਈ ਨਹੀਂ ਦੀਦੀ, ਮੈਂ ਹੁਣੇ ਫੋਨ ਕਰਦੀ। ਤੇ ਮੰਮੀ, ਤੁਹਾਨੂੰ ਕੀ ਹੋ ਗਿਆ? ਤੁਸੀਂ ਕੀ ਸੋਚੀ ਪੈ ਗਏ ਹੋ?
ਕੁਛ ਨੀ ਪੁੱਤ, ਕੁਛ ਨੀ ਹੋਇਆ ਮੈਨੂੰ।
ਮੰਮੀ ਨਾ ਖੁਸ਼ ਬੜੀ ਆ, ਉਹਨੂੰ ਪਤਾ ਨਹੀਂ ਲੱਗਣ ਡਿਆ ਵੀ ਮੈਂ ਹੁਣ ਕੀ ਕਰਾਂ। ਦਾਦੀਆਂ ਨੂੰ ਕਿਤੇ ਥੋੜੀ ਖੁਸ਼ੀ ਥੋੜਾ ਹੁੰਦੀ ਹੈ।
ਦਾਦੀ ਨਾਲ ਤੇ ਵੈਸੇ ਸਿਮਰਤ ਦਾ ਬੜਾ ਹੀ ਪਿਆਰ। ਇਹ ਤੇ ਦਾਦੀ ਬਿਨਾਂ ਰਹਿੰਦੀ ਨਹੀਂ। ਮੈਨੂੰ ਘੱਟ ਤੇ ਦਾਦੀ ਮੰਮਾ ਨੂੰ ਜ਼ਿਆਦਾ ਆਵਾਜ਼ਾਂ ਦਿੰਦੀ ਹੈ।
ਚੱਲ ਦੀਦੀ, ਮੈਂ ਕਰਦੀ ਆ ਸਿਮਰਤ ਨੂੰ ਵੀ ਫੋਨ, ਤੇ ਤੁਸੀਂ ਤੇ ਇੱਥੇ ਹੀ ਹੋ ਨਾ ਸ਼ਾਮਾਂ ਤੱਕ?
ਹਾਂ, ਚਾਹ ਪਾਣੀ ਬਣਾਓ।
ਮੈਂ ਚਾਹ ਪਾਣੀ ਬਣਾਉਣੀ ਆ।
ਜੇ ਆ ਗਏ ਮੈਨੂੰ ਲੈਣ ਤੇ ਠੀਕ ਆ, ਨਹੀਂ ਤੇ ਫਿਰ ਮੈਂ ਆਪੇ ਚੱਲ ਜੂੰਗੀ। ਮੈਨੂੰ ਆਖਣ ਡਏ ਸੀ ਵੀ ਮੈਂ ਆਉਣਾ ਵਾਂ ਤੇ ਫਿਰ ਜਾਂਦੇ ਆ। ਮੈਂ ਕਿਹਾ ਨਹੀਂ, ਮੇਰੇ ਕੋਲ ਨਾ ਖੁਸ਼ੀ ਨਹੀਂ ਸਹਾਰੀ ਜਾਣ ਡਈ, ਮੈਂ ਦੱਸ ਕੇ ਆਵਾਂ।
ਠੀਕ ਹੈ ਦੀਦੀ, ਮੈਂ ਨਾ ਇੰਜ ਕਰਾਂ, ਚਾਹ ਧਰਾਂ ਇੱਕ ਪਾਸੇ ਤੇ ਨਾਲੇ ਮੈਂ ਬਣਾਵਾਂ ਫੁਲਕੇ। ਪਹਿਲਾਂ ਰੋਟੀ ਖਾਂਦੇ ਆ, ਫਿਰ ਚਾਹ ਪੀਂਦੇ ਆ।
ਨਾਲੇ ਮੇਰੀ ਗੱਲ ਸੁਣ, ਮੈਂ ਤੁਹਾਨੂੰ ਸਾਰਿਆਂ ਨੂੰ ਇੰਨਾ ਦੱਸਣਾ ਸੀ ਕਿ ਮੁੰਡਾ ਬਹੁਤ ਸੋਹਣਾ ਸੁਨੱਖਾ ਵਾ, ਪੜ੍ਹਿਆ ਲਿਖਿਆ ਆ, ਧੀਰਜ ਵਾਲਾ ਵਾ, ਇੰਨਾ ਇੰਟੈਲੀਜੈਂਟ ਆ ਨਾ ਕਿ ਬਿਆਨ ਨਹੀਂ ਕੀਤਾ ਜਾ ਸਕਦਾ।
ਦੀਦੀ।
ਆ ਲਸ਼ੂਪੁਣਾ ਨਹੀਂ ਉਹਦਾ ਮੁੰਡਿਆਂ ਵਾਂਗੂ। ਤੇ ਬਸ ਫੈਮਿਲੀ 'ਚ ਉਹਦੀ ਭੈਣ ਹੀ ਭੈਣ ਹੈਗੀ ਆ।
ਫੈਮਿਲੀ 'ਚ ਭੈਣ ਹੀ ਹੈਗੀ ਆ?
ਵੱਡੀ ਭੈਣ ਆ।
ਤੇ ਹੋਰ ਕੋਈ ਨਹੀਂ ਹੈਗਾ? ਅੱਛਾ, ਮੈਨੂੰ ਐਂ ਕਿਉਂ ਲੱਗਦਾ ਕਿ ਮੈਂ ਥੋੜਾ ਥੋੜਾ ਜੋ ਸੋਚਦੀ ਉਹੀ ਹੈ।
ਚੱਲ ਤੂੰ ਟੱਕਿਆ ਹੀ ਰਹਿਣ ਦੇ, ਦੱਸ ਦੂੰਗੀ।
ਚੱਲ ਦੀਦੀ, ਮੈਨੂੰ ਕੋਈ ਟੈਨਸ਼ਨ ਨਹੀਂ।
ਚਾਹ ਬਣਾ ਜਾ ਕੇ।
ਜਿੱਥੇ ਤੁਸੀਂ ਬੈਠੇ ਹੋ ਨਾ, ਮੈਨੂੰ ਕਿਸੇ ਚੀਜ਼ ਦੀ ਟੈਨਸ਼ਨ ਨਹੀਂ। ਅੱਜ ਤੇ ਮੇਰਾ ਜੀ ਕਰਨ ਡਿਆ ਮੈਂ ਨੱਚਾਂ ਉੱਠ ਕੇ। ਚੱਲ ਭਾਬੀ, ਮੈਂ ਚਾਹ ਬਣਾ ਕੇ
ਨੱਚਾਂਗੇ ਸਿਮਰਤ ਦੇ ਵਿਆਹ ਤੇ, ਜਿੰਨਾ ਮਰਜ਼ੀ ਨੱਚ ਲਈ।
ਚੱਲ ਠੀਕ, ਮੈਂ ਬਣਾ ਕੇ ਲਿਆਈ ਚਾਹ ਹੁਣੇ। ਚਾਹ ਧਰਨ ਲੱਗੀ? ਹਾਂਜੀ ਮੰਮੀ, ਚਾਹ ਧਰਨ ਲੱਗੀ। ਕੀ ਗੱਲ ਮੰਮੀ, ਮੇਰੀ ਗੱਲ ਸੁਣੋ, ਮੈਂ ਉੱਥੇ ਵੀ ਵੇਖਣ ਡਈ ਤੁਸੀਂ ਬੜੀ ਟੈਨਸ਼ਨ 'ਚ ਬੈਠੇ ਜੇ, ਤੁਸੀਂ ਖੁਸ਼ ਨਹੀਂ ਹੋਏ? ਆਪਣੀ ਸਿਮਰਤ ਦਾ ਰਿਸ਼ਤਾ ਹੋਇਆ ਵਾ।
ਪੁੱਤ, ਉਹ ਤਾਂ ਮੈਨੂੰ ਪਤਾ ਵਾ, ਉਹਦੀ ਭੂਆ ਨੇ ਜੋ ਕੀਤਾ ਵਧੀਆ ਕੀਤਾ, ਪਰ ਮੈਂ ਇਹ ਕਹਿੰਦੀ ਸੀ ਕਿ ਇੱਕ ਵਾਰੀ ਸਿਮਰਤ ਨੂੰ ਪੁੱਛ ਲੈਂਦੇ।
ਸਿਮਰਤ ਨੂੰ ਪੁੱਛ ਲੈਂਦੇ ਮੰਮੀ, ਕੋਈ ਗੱਲ ਆ?
ਨਹੀਂ, ਗੱਲ ਤਾਂ ਨਹੀਂ ਕੋਈ ਪੁੱਤ, ਤੈਨੂੰ ਪਤਾ ਹੀ ਅੱਜ ਕੱਲ੍ਹ ਸਮੇਂ ਦਾ।
ਮੰਮੀ ਮੇਰੀ ਗੱਲ ਸੁਣੋ, ਤੁਸੀਂ ਉਦੋਂ ਵੀ ਮੇਰੇ ਨਾਲ ਗੱਲ ਕਰਦੇ ਕਰਦੇ ਚੁੱਪ ਕਰ ਗਏ ਸੀ। ਜੇ ਤੇ ਕੋਈ ਗੱਲ ਹੈਗੀ ਆ ਤੇ ਮੈਨੂੰ ਅਭੀ ਦੱਸ ਦਿਓ।
ਮੈਂ ਕਿਹਾ ਵੀ ਉਹਨੇ ਨਾ ਕੋਈ ਮੁੰਡਾ ਪਸੰਦ ਕੀਤਾ ਹੋਵੇ।
ਮੰਮੀ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰਨ ਡੇ ਹੋ? ਉਹਨੇ ਮੁੰਡਾ ਕਿਸ ਤਰ੍ਹਾਂ ਪਸੰਦ ਕਰ ਲੂਗੀ ਜਦੋਂ ਉਹਨੂੰ ਸ਼ੁਰੂ ਤੋਂ ਪਤਾ ਵਾ ਕਿ ਉਹਦੀ ਭੂਆ ਨੇ ਰਿਸ਼ਤਾ ਕਰਾਉਣਾ ਵਾ।
ਉਹ ਤਾਂ ਪੁੱਤ ਮੈਨੂੰ ਪਤਾ ਵਾ ਵੀ ਭੂਆ ਮਾੜਾ ਥੋੜੀ ਸੋਚਣ ਡਈ, ਪਰ ਤੈਨੂੰ ਪਤਾ ਅੱਜ ਕੱਲ੍ਹ ਬੱਚਿਆਂ ਦਾ।
ਮੰਮੀ ਮੇਰੀ ਗੱਲ ਸੁਣ ਲਓ, ਜੇ ਤੇ ਤੁਹਾਨੂੰ ਕੋਈ ਗੱਲ ਪਤਾ ਵਾ ਮੈਨੂੰ ਦੱਸ ਦਿਓ। ਕੱਲ ਨੂੰ ਕੋਈ ਗੱਲ ਹੋ ਗਈ ਤੇ ਆਪਾਂ ਕਿਹਨੂੰ ਮੂੰਹ ਵਿਖਾਵਾਂਗੇ?
ਚੱਲ ਪੁੱਤ ਨੂੰ ਆ ਲੈਣ ਦੇ ਸਿਮਰਤ ਨੂੰ, ਮੈਂ ਇਹ ਕਹਿੰਦੀ ਹਾਂ ਵੀ ਸਿਮਰਤ ਨੂੰ ਪੁੱਛ ਲੈਂਦੀ ਉਹਦੀ ਭੂਆ ਇੱਕ ਵਾਰੀ।
ਮੰਮੀ, ਜੋ ਦੀਦੀ ਨੇ ਲੱਭਿਆ ਨਾ ਚੰਗਾ ਹੀ ਲੱਭਿਆ ਹੋਣਾ, ਇਹ 'ਚ ਸਿਮਰਤ ਨੂੰ ਕੀ ਪੁੱਛਣਾ ਹੁਣ? ਬਾਕੀ ਇਹ ਵਾ, ਪੁੱਛਣਾ ਨਹੀਂ, ਉਹਨੂੰ ਦੱਸਣਾ ਵਾ ਕਿ ਉਹਦਾ ਰਿਸ਼ਤਾ ਪੱਕਾ ਹੋ ਗਿਆ ਤੇ ਜਿੱਥੇ ਵੀ ਉਹਦਾ ਰਿਸ਼ਤਾ ਹੋਇਆ ਨਾ, ਉਹਨੂੰ ਚੁੱਪਚਾਪ ਉੱਥੇ ਵਿਆਹ ਕਰਾਉਣਾ ਪੈਣਾ।
ਚੱਲ ਪੁੱਤ, ਆ ਲੈਂਦੇ ਉਹਨੂੰ।
ਤੁਸੀਂ, ਮੈਂ ਤੁਹਾਨੂੰ ਇੱਕ ਗੱਲ ਕਹਾਂ, ਦੀਦੀ ਕੀ ਕਹਿਣ ਡੇ ਕਿ ਮੁੰਡੇ ਦੇ ਪਰਿਵਾਰ 'ਚ ਸਿਰਫ ਉਹਦੀ ਭੈਣ ਆ, ਸਾਡੀ ਕੁੜੀ ਵੀ ਸੌਖੀ ਰਹੂਗੀ, ਕੋਈ ਫੈਮਿਲੀ ਵੀ ਨਹੀਂ ਵੱਡੀ ਹੈਗੀ। ਤੇ ਜਿੱਥੋਂ ਤੀਕ ਮੈਂ ਸੋਚਦੀ ਆ ਨਾ, ਇਹ ਜ਼ਰੂਰ ਦੀਦੀ ਦਾ ਕੋਈ ਆਪਣਾ ਵਾ।
ਉਹ ਤਾਂ ਪੁੱਤ ਠੀਕ ਹੈ, ਮੈਨੂੰ ਪਤਾ ਮੇਰੀ ਉਹ ਧੀ ਆ ਵੀ ਸਾਰਾ ਕੁਝ ਉਹਨੇ ਸੋਚ ਕੇ ਹੀ ਕੀਤਾ ਹੋਊਗਾ, ਪਰ ਮੈਂ ਫੇਰ ਉਹ ਗੱਲ ਕਰਦੀ ਵੀ ਇੱਕ ਵਾਰੀ ਸਿਮਰਤ ਨੂੰ ਪੁੱਛ ਲੈਂਦੀ।
ਚਲੋ ਮੰਮੀ, ਕੋਈ ਗੱਲ ਨਹੀਂ, ਆਉਣ ਹੀ ਵਾਲੀ ਸਿਮਰਤ, ਉਹਨੂੰ ਵੀ ਪੁੱਛ ਲੈਨੇ ਆ। ਤੇ ਬਾਕੀ ਇਹ ਵਾ, ਵਿੱਚੋਂ ਜੇ ਕੋਈ ਗੱਲ ਨਿਕਲੀ ਨਾ ਮੰਮੀ, ਮੇਰੇ ਤੋਂ ਬੁਰਾ ਕੋਈ ਨਹੀਂ ਜੇ। ਬਾਕੀ ਤੁਸੀਂ ਬਹੋ ਉੱਥੇ ਜਾ ਕੇ ਦੀਦੀ ਲਾਗੇ, ਮੈਂ ਚਾਹ ਬਣਾ ਕੇ ਲਿਆਵਾਂ।
ਚੱਲ ਠੀਕ ਆ ਪੁੱਤ। Shammi ਪੁੱਤ, ਇੱਧਰ ਆ, ਮੇਰੀ ਗੱਲ ਸੁਣ ਜਰਾ।
ਹਾਂਜੀ ਮੰਮੀ। ਕੀ ਗੱਲ ਮੰਮੀ, ਕੁਛ ਕਹਿਣਾ ਸੀ?
ਮੈਂ ਤੇਰੇ ਨਾਲ ਗੱਲ ਕਰਨੀ ਸੀ।
ਗੱਲ? ਕਿਹੜੀ ਗੱਲ?
ਆਹੋ ਪੁੱਤ, ਮੈਂ ਕਿਹਾ ਤੂੰ ਤੇ ਪੁੱਤ ਜੋ ਕੀਤਾ ਵਧੀਆ ਕੀਤਾ ਆਪਣੀ ਵੱਲੋਂ, ਹਨਾ? ਤੇ ਪਰ ਅੱਜ ਕੱਲ ਨਾ ਤੈਨੂੰ ਬੱਚਿਆਂ ਦਾ ਪਤਾ ਹੀ ਆ।
ਮਤਲਬ ਕੀ ਮਤਲਬ ਮੰਮੀ ਤੁਹਾਡਾ?
ਮੈਨੂੰ ਪਤਾ ਆਪ ਡਰ ਲੱਗਦਾ ਤੇਰੇ ਨਾਲ ਗੱਲ ਕਰਨ ਲੱਗਿਆ।
ਮੰਮੀ, ਇਹੋ ਜਿਹੀ ਕਿਹੜੀ ਗੱਲ ਆ ਜਿਹੜਾ ਤੁਹਾਨੂੰ ਡਰ ਲੱਗਣ ਡਿਆ ਆਪਣੀ ਧੀ ਨਾਲ ਗੱਲ ਕਰਨ ਨੂੰ? ਕੋਈ ਗੱਲ ਆ?
ਉਹ ਤਾਂ ਮੈਨੂੰ ਲੱਗਦਾ ਜਿੱਦਾਂ ਉਹਨੇ ਕੋਈ ਆਪ ਮੁੰਡਾ ਪਸੰਦ ਕੀਤਾ ਹੁੰਦਾ।
ਕਿੰਨੇ?
ਸਿਮਰਤ ਨੇ।
ਮੰਮੀ, ਤੁਸੀਂ ਤਾਂ ਚੁੱਪ ਕੀਤੇ ਜਦੋਂ ਦੇ।
ਹਾਂ ਪੁੱਤ।
ਸਿਮਰਤ ਨੇ ਮੁੰਡਾ ਪਸੰਦ ਕੀਤਾ ਹੈ ਤੇ ਤੁਸੀਂ ਮੈਨੂੰ ਦੱਸਿਆ ਹੀ ਨਹੀਂ ਕਿ ਸਿਮਰਤ ਨੇ ਮੁੰਡਾ ਪਸੰਦ ਕੀਤਾ ਹੈ।
ਪੁੱਤ, ਮੈਂ ਤੇ ਆਪ ਬੜੀ ਟੈਨਸ਼ਨ 'ਚ ਆ, ਕੀ ਕਰਾਂ ਤੇ ਕੀ ਨਾ। ਤੈਨੂੰ ਮੈਨੂੰ ਡਰ ਲੱਗਦਾ ਵੀ ਮੇਰੀ ਧੀ ਬੋਲੂਗੀ ਵੀ ਤੇਰੇ ਕੋਲ ਪੋਤਰੀ ਵੀ ਨਹੀਂ ਸੰਭਾਲੀ ਗਈ।
ਮੰਮੀ, ਇਹ ਚੀਜ਼ ਸਿਮਰਤ ਨੇ ਤੁਹਾਨੂੰ ਦੱਸੀ ਆ?
ਕਰਦੀ ਸੀ ਪੁੱਤ, ਭੂਈ ਨੇ ਮੈਂ ਨਹੀਂ ਅਜੇ ਵਿਆਹ ਕਰਾਉਣਾ ਦਾਦੀ, ਮੈਂ ਨਹੀਂ ਅਜੇ ਵਿਆਹ ਕਰਾਉਣਾ, ਭੂਈ ਮੇਰਾ ਵਿਆਹ ਕਰਦੀ ਫਿਰਦੀ ਆ। ਤੇ ਮੈਂ ਇਹ ਤੇ ਅਜੇ ਦੱਸਿਆ ਹੀ ਨਹੀਂ ਵੀ ਭੂਈ ਆਈ ਹੈ ਸਭ ਕੁਝ ਕਰਕੇ ਪੱਕਾ।
ਮੰਮੀ, ਜੇ ਤੁਹਾਨੂੰ ਪਹਿਲੇ ਪਤਾ ਸੀ ਇਸ ਗੱਲ ਦਾ ਤੇ ਤੁਸੀਂ ਮੈਨੂੰ ਦੱਸ ਦੇ। ਦੂਜੀ ਗੱਲ, ਮੈਂ ਉਹਦੇ ਵਾਸਤੇ ਕੁਛ ਮਾੜਾ ਨਹੀਂ ਸੋਚਾਂਗੀ। ਮੈਨੂੰ ਵੀ ਪਤਾ ਆ ਕਿ ਸਿਮਰਤ ਅੱਜ ਕੱਲ ਦੇ ਜ਼ਮਾਨੇ ਦੀ ਕੁੜੀ ਆ, ਪੜ੍ਹੀ ਲਿਖੀ, ਮਾਡਰਨ, ਤੇ ਮੈਂ ਉਹਦੇ ਵਾਸਤੇ ਕੋਈ ਐਵੇਂ ਜਿਵੇਂ ਰਿਸ਼ਤਾ ਨਹੀਂ ਲੱਭੂੰਗੀ ਮੰਮੀ, ਉਹਦੇ ਮੁਕਾਬਲੇ ਦਾ ਹੀ ਮੁੰਡਾ ਲੱਭਿਆ ਹੈ ਮੈਂ।
ਇਹ ਤੇ ਪੁੱਤ ਠੀਕ ਹੈ, ਮੈਨੂੰ ਵੀ ਆਪਣੀ ਧੀ ਤੇ ਬੜਾ ਮਾਣ ਆ, ਪਰ ਪੁੱਤ ਮੈਨੂੰ ਉਹਦੀਆਂ ਗੱਲਾਂ ਤੋਂ ਲੱਗਦਾ ਵੀ ਉਹਨੇ ਮੁੰਡਾ ਪਸੰਦ ਕੋਈ ਕੀਤਾ। ਤੂੰ ਉਹਨੂੰ ਇੱਕ ਵਾਰੀ ਪੁੱਛ ਲੈਂਦੀ।
ਮੰਮੀ, ਮੈਂ ਹੁਣ ਕੀ ਪੁੱਛਾਂ? ਮੈਂ ਉੱਥੇ ਜ਼ੁਬਾਨ ਦੇਤੀ ਆ।
ਕਿ ਮੇਰੀ ਭਤੀਜੀ ਦਾ ਰਿਸ਼ਤਾ ਹੋਏਗਾ ਤੇ ਤੁਹਾਡੇ ਘਰ ਹੋਏਗਾ। ਅਗਲੇ ਇੰਨੇ ਖੁਸ਼ ਆ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਦੇ ਹੋ ਮੰਮੀ? ਮੈਂ ਹੁਣ ਇਦਾਂ ਨਹੀਂ ਕਰ ਸਕਦੀ। ਸਿਮਰਤ ਦਾ ਰਿਸ਼ਤਾ ਹੋਏਗਾ ਤੇ ਉਸ ਘਰ 'ਚ ਹੋਏਗਾ। ਸਮਝਾ ਦਿਓ ਉਹਨੂੰ, ਅੱਜ ਕੱਲ ਕੁੜੀਆਂ ਨੇ ਲੱਭੇ ਹੀ ਹੁੰਦੇ ਆ। ਜਾਂ ਤੇ ਮੇਰੇ ਨਾਲ ਪਹਿਲੇ ਗੱਲ ਕਰਦੀ ਜਾਂ ਤੁਸੀਂ ਗੱਲ ਕਰਦੇ। ਹੁਣ ਮੈਂ ਉੱਥੇ ਹਾਂ ਕਰਤੀ ਆ, ਹੁਣ ਉਹਦਾ ਰਿਸ਼ਤਾ ਹੋਏਗਾ ਤੇ ਉੱਥੇ ਹੋਏਗਾ ਮੰਮੀ।
ਉਹ ਤੇ ਪੁੱਤ ਠੀਕ ਆ, ਇਹੋ ਹੀ ਮੈਂ ਤੈਨੂੰ ਕਹਿਣ ਡਈ ਵੀ ਇੱਕ ਵਾਰੀ ਪੁੱਛ ਲੈਂਦੀ ਉਹਨੂੰ।
ਮੰਮੀ, ਮੈਨੂੰ ਪਤਾ ਹੈ ਅੱਜ ਕੱਲ ਕੁੜੀਆਂ ਦਾ ਕੀ ਹਿਸਾਬ ਆ। ਇਸੇ ਕਰਕੇ ਮੈਂ ਉਹਦੇ ਵਾਸਤੇ ਉਹੋ ਜਿਹਾ ਹੀ ਮੁੰਡਾ ਚੁਣਿਆ ਹੈ ਕਿ ਸਿਮਰਤ ਇਸ ਰਿਸ਼ਤੇ ਨੂੰ ਕਦੀ ਨਾ ਨਾ ਕਰ ਪਾਵੇ। ਸਿਮਰਤ ਨੂੰ ਉਹ ਹਮੇਸ਼ਾ ਖੁਸ਼ ਰੱਖੇ, ਉਹਨੂੰ ਉਹ ਸਾਰੀਆਂ ਚੀਜ਼ਾਂ ਦਵੇ ਜਿਹੜੀਆਂ ਕਈ ਚੀਜ਼ਾਂ ਉਹਨੂੰ ਇੱਥੋਂ ਨਹੀਂ ਮਿਲੀਆਂ। ਮੰਮੀ, ਪਿਓ ਤੋਂ ਬਿਨਾ ਕੁੜੀ ਦਾ ਪਲਣਾ ਬਹੁਤ ਔਖਾ ਆ। ਮੈਂ ਮੰਨਦੀ ਆ ਤੁਸੀਂ ਦਾਦਾ ਦਾਦੀ ਹੋ, ਕਿੱਟੀ ਭਾਬੀ ਮਾਂ ਵਾ, ਮੈਨੂੰ ਸਾਰਾ ਕੁਝ ਪਤਾ ਆ। ਮੈਂ ਵੀ ਕਿਤੇ ਨਾ ਕਿਤੇ ਹੈਲਪ ਕਰਦੀ ਰਹੀ ਆ, ਮੈਨੂੰ ਇਹ ਵੀ ਪਤਾ ਆ।
ਨਹੀਂ।
ਫਿਰ ਵੀ ਜੋ ਪਿਆਰ ਇੱਕ ਪਿਓ ਨੇ ਧੀ ਨੂੰ ਦੇ ਲੈਣਾ ਨਾ ਮੰਮੀ, ਉਹ ਕੋਈ ਹੋਰ ਨਹੀਂ ਦੇ ਸਕਦਾ।
ਹਾਂ। ਵਿਚਲੀ ਗੱਲ ਤੇ ਪੁੱਤ ਇਹੋ ਹੀ ਮਾਰਦੀ ਹੈ ਨਾ, ਵਿਚਲੀ ਗੱਲ ਤੇ ਇਹੋ ਹੀ ਆ। ਅੱਜ ਪਿਓ ਹੁੰਦਾ ਤੇ ਸਾਨੂੰ ਕਿਸੇ ਨੂੰ ਵੀ ਟੈਨਸ਼ਨ ਨਾ ਹੁੰਦੀ ਘਰ।
ਮੰਮੀ, ਇਸੇ ਕਰਕੇ ਮੈਂ ਟੈਨਸ਼ਨ ਲਈ ਆ। ਕੁੜੀ ਦੀ ਸਾਰੀ ਜ਼ਿੰਮੇਵਾਰੀ ਮੈਂ ਚੁੱਕੀ ਆ, ਤੁਸੀਂ ਬਿਲਕੁਲ ਫਿਕਰ ਨਾ ਕਰੋ। ਬਾਕੀ ਰਹੀ ਗੱਲ ਸਿਮਰਤ ਦੀ, ਉਹਨੂੰ ਤੁਸੀਂ ਸਮਝਾ ਦਿਓ ਕਿ ਜਿੱਥੇ ਤੇਰੀ ਭੂਆ ਨੇ ਰਿਸ਼ਤਾ ਵੇਖਿਆ ਹੈ ਨਾ, ਬਸ ਉੱਥੇ ਫੁੱਲ ਚੜਾ ਦੀ, ਕਿਤੇ ਨਾ ਨਾ ਕਰਦੀ। ਪਤਾ ਕੀ ਆ ਮੰਮੀ, ਮੇਰਾ ਬਹੁਤ ਪਿਆਰ ਆ ਉਹਨਾਂ ਨਾਲ। ਬੜੇ ਸਾਲਾਂ ਤੋਂ ਮੈਂ ਮੁੰਡਾ ਅੱਖ 'ਚ ਰੱਖਿਆ ਸੀ ਕਿ ਇਹਨੂੰ ਮੈਂ ਆਪਣੀ ਰਿਸ਼ਤੇਦਾਰੀ 'ਚ ਖੜਨਾ ਹੈ, ਆਪਣਾ ਪੁੱਤ ਬਣਾ ਕੇ।
ਉਹੋ ਹੀ ਨਾ, ਉਹੋ ਹੀ ਨਾ ਪੁੱਤ, ਮੈਨੂੰ ਉਹੋ ਹੀ ਟੈਨਸ਼ਨ ਮਾਰਦੀ ਵੀ ਮੇਰੀ ਧੀ ਦੀ ਵੀ ਇੱਜ਼ਤ ਆ।
ਉਹੀ ਮੰਮੀ, ਸਿਮਰਤ ਆਏਗੀ ਤੇ ਉਹਨੂੰ ਸਮਝਾ ਦਿਓ, ਤੇ ਕਿੱਟੀ ਭਾਬੀ ਨਾਲ ਵੀ ਤੁਸੀਂ ਖੁਦ ਗੱਲ ਕਰ ਲਿਓ। ਇਹ ਗੱਲ ਹੁਣ ਭਾਬੀ ਨਾਲ ਮੈਂ ਨਹੀਂ ਕਰਨੀ। ਮੈਂ ਚੱਲਦੀ ਹਾਂ ਮੰਮੀ।
ਠੀਕ ਆ ਪੁੱਤ। ਹਾਏ ਰੱਬਾ, ਮੈਂ ਕੀ ਕਰਾਂ, ਮੈਂ ਤਾਂ ਬੜੀ ਪਰੇਸ਼ਾਨ ਆ। ਇੱਕ ਪਾਸੇ ਮੇਰੀ ਧੀ ਦਾ ਇੱਜ਼ਤ ਦਾ ਸਵਾਲ ਆ, ਉਧਰ ਮੇਰੀ ਪੋਤਰੀ ਆ। ਮੈਂ ਤਾਂ ਦੋਵੇਂ ਰਿਸ਼ਤੇ ਮੇਰੇ ਲਈ ਤੇ ਇੱਕੋ ਜਿਹੇ ਆ, ਪਰ ਮੈਂ ਕੁਛ ਕਰ ਨਹੀਂ ਸਕਦੀ, ਮੈਂ ਬੜੀ ਪਰੇਸ਼ਾਨ ਆ। ਇਸ ਗੱਲ ਦਾ ਤੇ ਮੈਨੂੰ ਪਤਾ ਵਾ, ਮੇਰੀ ਧੀ ਉਹਦੇ ਲਈ ਕੋਈ ਮਾੜਾ ਰਿਸ਼ਤਾ ਨਹੀਂ ਲੱਭਦੀ, ਪਰ ਜੇ ਉਹ ਕੁੜੀ ਅੜ ਗਈ ਤਾਂ ਕੀ ਕਰਾਂਗੀ ਮੈਂ? ਅਜੇ ਤੱਕ ਤੇ ਮੇਰੀ ਧੀ ਨੇ ਮਾੜੇ ਚੰਗੇ ਸਮੇਂ 'ਚ Shammi ਨੇ ਸਾਡੀ ਬਾਂਹ ਫੜੀ ਹੈ, ਪਰ ਉਧਰ ਮੇਰੀ ਪੋਤਰੀ ਵੀ ਖੁਸ਼ ਚਾਹੀਦੀ ਹੈ ਨਾ। ਕੀ ਕਰਾਂ, ਮੈਂ ਬੜੀ ਪਰੇਸ਼ਾਨ ਆ।
ਵੀ ਚਲ ਗਈ ਆ?
ਉਹ ਚੱਲ ਗਈ ਹੈ।
ਰੋਟੀ ਪਾਣੀ ਖਵਾ ਕੇ ਘੱਲਣਾ ਸੀ ਉਹਨੂੰ।
ਉਹ ਪਤਾ ਨਹੀਂ ਹੁਣ ਟੈਨਸ਼ਨ ਨਾਲ ਇੱਕਦਮ ਹੀ ਚੱਲ ਗਈ ਹੈ, ਮੈਨੂੰ ਤੇ ਕੋਈ ਸਮਝ ਨਹੀਂ ਲੱਗਦੀ ਮੈਂ ਕੀ ਕਰਾਂ ਤੇ ਕੀ ਨਾ ਕਰਾਂ।
ਕਿਉਂ?
ਮੈਂ ਤੁਹਾਨੂੰ ਉਦੋਂ ਦੁਕਾਨ ਤੇ ਗੱਲ ਕੀਤੀ ਸੀ ਨਾ ਕਿ ਸਿਮਰਤ ਲੱਗਦਾ ਕੋਈ ਮੁੰਡਾ ਲੱਭਿਆ ਵਾ, ਤੇ ਮੈਂ ਉਦੋਂ ਉਹਦੇ ਨਾਲ ਬਾਹਰ ਗਈ ਹਾਂ ਤੇ ਉਹਨੇ ਮੈਨੂੰ ਸਾਰੀ ਗੱਲ ਸੱਚ ਦੱਸ ਹੀ ਦਿੱਤੀ ਵੀ ਦਾਦੀ, ਮੈਂ ਆਪਣੀ ਪਸੰਦ ਦਾ ਮੁੰਡਾ ਵੇਖਿਆ ਵਾ।
ਰੀਟਾ, ਕੁੜੀ ਨੇ ਸੱਚੀ ਮੁੰਡਾ ਲੱਭਿਆ ਵਾ?
ਆਹੋ, ਮੈਂ ਤੁਹਾਨੂੰ ਉਦੋਂ ਵੀ ਗੱਲ ਕੀਤੀ ਸੀ ਤੇ ਹੁਣ ਤੇ ਉਹਨੇ ਮੇਰੇ ਨਾਲ ਗੱਲ ਕਰ ਹੀ ਦਿੱਤੀ ਕਲੀਅਰ।
ਮੈਂ ਤੇ ਆਖਿਆ ਨਿਆਣੀ ਸਿਆਣੀ ਆ, ਕੋਈ ਨਹੀਂ।
ਉਹੀ ਨਾ, ਅੱਜ ਕੱਲ ਸਮਾਂ ਬੜਾ ਮਾੜਾ ਵਾ। ਮੈਂ ਤੁਹਾਨੂੰ ਦੱਸਿਆ, ਬੱਚੇ ਅੱਜ ਕੱਲ ਆਪਣੀਆਂ ਮਰਜ਼ੀਆਂ ਕਰਦੇ ਆ।
ਰੀਟਾ, ਗੱਲ ਸੁਣ ਲਾ, ਜਿੱਥੇ ਸਿਮਰ ਕਹਿੰਦੀ ਆ ਨਾ, ਉੱਥੇ ਰਿਸ਼ਤਾ ਨਹੀਂ ਹੋਣਾ। ਰਿਸ਼ਤਾ ਉੱਥੇ ਹੋਣਾ ਜਿੱਥੇ ਮੇਰੀ ਧੀ ਕਹੂਗੀ।
ਮੇਰੀ ਗੱਲ ਸੁਣੋ, ਇਹੋ ਹੀ ਟੈਨਸ਼ਨ ਮੈਨੂੰ ਵੱਡ ਵੱਡ ਖਾਂਦੀ ਹੈ। ਇੱਕ ਪਾਸੇ ਮੇਰੀ ਧੀ ਹੈ ਤੇ ਇੱਕ ਪਾਸੇ ਮੇਰੀ ਪੋਤਰੀ ਹੈ। ਮੈਂ ਤੇ ਫਸ ਗਈ ਵਿੱਚ। ਰਹਿਣਾ ਤੇ ਉਹਦੇ ਨਾਲ ਸਿਮਰਤ ਨਹੀਂ ਆ। ਜੇ ਮੇਰੀ ਪੋਤਰੀ ਖੁਸ਼ ਨਾ ਹੋਈ ਤੇ ਕੀ ਫਾਇਦਾ ਫਿਰ?
ਇਹ ਰੀਟਾ, ਮੇਰੀ ਧੀ ਨਾ ਸਿਮਰ ਦਾ ਮਾੜਾ ਨਹੀਂ ਸੋਚੂਗੀ।
ਮੈਂ ਸਮਝਦੀ ਸਾਰਾ ਕੁਝ, ਪਰ ਬੱਚਿਆਂ ਦੀ ਖੁਸ਼ੀ ਵੀ ਬਹੁਤ ਜ਼ਰੂਰੀ ਹੈ। ਉਹ ਕਹੂਗੀ ਮੇਰਾ ਪਿਓ ਸਿਰ ਤੇ ਨਹੀਂ ਤੇ ਭੂਆ ਨੇ ਮੇਰੇ ਨਾਲ ਧੱਕਾ ਕੀਤਾ, ਮੇਰੀ ਮਰਜ਼ੀ ਦਾ ਰਿਸ਼ਤਾ ਨਹੀਂ ਕੀਤਾ।
ਰੀਟਾ ਜੀ, ਤੇਰਾ ਵੀ ਕਸੂਰ ਹੀ, ਤੇਰਾ ਕਸੂਰ ਹੀ ਜਿਹੜਾ ਤੂੰ ਸੰਮੀ ਨੂੰ ਕਿਉਂ ਨਹੀਂ ਦੱਸਿਆ?
ਮੈਂ ਤੇ ਡਰਦੀ ਨੇ ਨਹੀਂ ਦੱਸਿਆ। ਮੈਂ ਤੇ ਆਪ ਡਰਦੀ ਸ਼ੰਮੀ ਤੋਂ ਵੀ ਕੀ ਕਰਾਂ ਮੈਂ, ਕਿੱਦਾਂ ਗੱਲ ਕਰਾਂ। ਮੇਰੀ ਧੀ ਮੈਨੂੰ ਬੋਲੂ ਵੀ ਕੁੜੀ ਨੂੰ ਐਡਾ ਐਡਵਾਂਸ ਕਰਤਾ।
ਫੇਰ ਹੁਣ ਨਾ ਤੂੰ ਚੁੱਪ ਕਰਕੇ ਉਹਦੀ ਜ਼ਬਾਨ ਦੇ ਫੁੱਲ ਚੜਾ ਦੇ। ਹਾਂ। ਮੇਰੀ ਗੱਲ ਸੁਣ, ਸਿਮਰ ਤੇ ਆ ਨਿਆਣੀ ਸਿਆਣੀ, ਕੋਈ ਦੋਵੇਂ ਬਣੀਆਂ ਬਹਿ ਕੇ ਤੇ ਕੋਈ ਇਹਨੂੰ ਗੱਲ ਸਮਝਾਓ।
ਚਲੋ, ਆਉਂਦੀ ਕਿੱਟੀ ਤੇ ਫਿਰ ਮੈਂ ਕਰਦੀ ਆ ਗੱਲ।